ਬਣਾਉਂਗਾ ਯਾਰ ਮੈਂ ਜੇ ਪਹਿਲਾਂ ਤਾਂ
ਬਣਾ ਲੂੰਗਾ ਯਾਰ, ਅੱਗੇ ਕਿਹੜਾ ਬਣਾਈਆਂ ਨਹੀਂ।
ਕੋਈ ਗੱਲ ਆ ਯਾਰ ਕੋਈ, ਦੱਸ ਯਾਰ ਇਹ ਹੁਣ। ਪੈਸੇ ਮੋੜ ਯਾਰ ਸਾਡੇ ਤਾਂ, ਅਸੀਂ ਤਾਂ ਤੈਨੂੰ ਫਿਲਮ ਹੀ ਨਹੀਂ ਬਣਾਉਂਦੇ ਯਾਰ।
ਹੁਣ ਤਾਂ ਲੱਗ ਗਏ ਸਾਰੇ।
ਊਂ ਉਰੇ ਯਾਰ ਦਾਰੂ ਪੀ ਕੇ ਆ ਗਿਆ ਨਾ ਯਾਰ ਤੂੰ ਸੈੱਟ ਤੇ, ਕੋਈ ਗੱਲ ਆ ਦੱਸ ਇਹ?
ਯਾਰ ਹੁਣ ਬੰਦਾ ਯਾਰ ਔਖਾ ਤੰਗ ਆ ਹੁਣ ਨਸ਼ੇ ਨਾਲ।
ਕੀ ਤੰਗ ਆ ਯਾਰ, ਇਹ ਤਾਂ ਫਿਰ ਨਸ਼ਿਆਂ ਨਾਲ ਠੀਕ ਹੋ ਜਾਏਗਾ ਯਾਰ ਤੂੰ? ਦੱਸ ਯਾਰ ਮੈਨੂੰ।
ਡਿਪਰੈਸ਼ਨ 'ਚ।
ਤੂੰ ਫਿਰ ਇੱਕ ਸੀਨ ਨਹੀਂ ਕੱਢਦਾ ਤੂੰ ਸਾਰੇ ਦਿਨ ਚ ਯਾਰ। ਉਹ 250 ਕੱਲ ਕਰੋੜ ਵਾਲਾ ਆਇਆ ਸੀ, ਉਹ ਪੁੱਠਾ ਮੋੜਿਆ ਯਾਰ। ਗੱਲ ਆ ਦੱਸ ਕੋਈ ਯਾਰ।
ਕਿੰਨੇ ਪੈਸੇ ਲੱਗੇ ਸੀ ਫਿਲਮ ਤੇ?
ਤੈਨੂੰ ਪਤਾ ਹੀ ਨਹੀਂ ਹੁਣ ਕਿੰਨੇ ਪੈਸੇ ਲੱਗੇ ਨੇ। ਜਦੋਂ ਸਾਈਨ ਕਰਿਆ ਤੂੰ, ਤੈਨੂੰ ਪੜਿਆ ਨਹੀਂ ਤੇ ਕਿੰਨੇ ਪੈਸੇ ਲੱਗੇ ਨੇ? 1.5 ਕਰੋੜ ਰੁਪਇਆ ਤੂੰ ਪਹਿਲਾਂ ਖਾ ਗਿਆ ਯਾਰ। ਕੋਈ ਗੱਲ ਆ ਯਾਰ ਦੱਸ ਇਹ? ਜਵਾਬ ਦੇ ਦਿਆ ਕਰੋ ਯਾਰ ਜੇ ਨਹੀਂ ਬਣਾਉਣੀ ਹੁੰਦੀ।
ਸਕੂਟਰੀ।
ਜਿਹੜੀ ਕੋਈ ਗੱਲ ਵੀ ਤੁਕ ਵੀ ਨਾ ਬਣੇ ਜਿਹੜੀ। ਵੀ ਤੂੰ ਕਾਹ ਤੋਂ ਨਹੀਂ ਬਣਾ ਰਿਹਾ? ਕਹਿੰਦਾ ਯਾਰ ਰਾਤ ਤੱਕ ਨਾ ਮੈਂ ਬਿਮਾਰ ਹੋ ਗਈ ਤੇ ਮੈਂ ਨਾਲ ਕੋਈ ਬਾਤ। ਤੂੰ ਦੱਸ ਯਾਰ ਵੀ ਤੂੰ ਜੇ ਨਹੀਂ ਬਣਾਉਣੀ ਤਾਂ ਤੂੰ ਕਹਿ ਯਾਰ, ਅਸੀਂ ਹੋਰ ਨੂੰ ਪੈਸੇ ਦੇ ਦਈਏ ਯਾਰ, ਹੋਰ ਨੂੰ ਫਿਲਮ ਸਾਈਨ ਕਰਾ ਲਈਏ ਯਾਰ।
ਕਰੀ ਤਾਂ ਜਾਨਾ ਯਾਰ ਉਹੀ ਕੱਚੀਆਂ ਗੱਲਾਂ।
ਕੀ ਕਰਿਆ ਯਾਰ ਤਾਂ ਅੱਜ ਕਿਹੜਾ ਸੀਨ ਕੱਢਿਆ ਯਾਰ?
ਅੱਜ ਦੋ ਸੀਨ ਤਾਂ ਕੱਢੇ ਨੇ ਯਾਰ, ਔਰ ਸਾਰੇ ਹੀ ਖੜੇ ਤੇ ਉੱਥੇ ਯਾਰ।
ਕਿਹੜੇ ਕੱਢੇ ਨੇ? ਤੈਨੂੰ ਪਤਾ ਕਿਹੜਾ ਸੀਨ ਹੋ ਰਿਹਾ ਹੁਣ?
ਓਏ ਇੱਕ ਸਕ੍ਰਿਪਟ ਯਾਰ, ਸਕ੍ਰਿਪਟ ਪਏ ਤਾਂ ਚੱਲੀ ਜਾਨਾ ਯਾਰ ਤੂੰ ਉਹੀ ਗੱਲਾਂ ਤੇਰੀਆਂ, ਅੱਗੇ ਕਿਹੜਾ ਕਰੀਆਂ ਨਹੀਂ ਹੈਗੀਆਂ।
ਮੈਂ ਲਵਾ ਕੇ ਆਇਆ ਸੀ ਯਾਰ। ਕਾਸਟਿੰਗ ਨਹੀਂ ਪਹਿਲਾਂ ਕਰੀ ਯਾਰ ਤੈਂ। ਕਿਹੜੀ ਫਿਲਮ ਬਣਾਈ ਆ ਤੂੰ? ਫਿਲਮ ਦਾ ਨਾਮ ਦੱਸ, ਕਿਹੜੀ ਬਣਾਈ ਆ ਫਿਲਮ?
ਜੋੜੀ ਮੈਂ ਬਣਾਈ ਆ।
ਤੈਂ ਬਣਾਈ ਆ? ਉਹ ਤਾਂ ਅਮਰਦੀਪ ਨੇ ਬਣਾਈ ਸੀ।
ਹਾਂ, ਉਹਦਾ ਉਹ ਨਾਂ ਸੀਗਾ ਵਿੱਚ, ਨਾਂ ਸੀਗਾ ਲਿਹਾਜ਼ ਆ
ਹੈਂ? ਉਹੀ ਪਵਾ ਗਿਆ ਅਮਰਦੀਪ ਨਾਲ। ਤੇਰਾ ਤਾਂ ਭੈਣ ਦਾ ਐਵੇਂ ਨਹੀਂ ਕਿਹਾ ਵੀ ਸਪੋਰਟ ਪਵਾਇਆ ਵੀ ਨਹੀਂ ਤੇਰੇ ਤਾਂ ਨਾਂ ਤੇ ਤਾਂ।
ਮੈਂ ਪਿੱਛੇ ਦੀ ਮੀਟਰ ਪਿੱਛੇ ਖੜਿਆ ਸੀ,
ਮਨੀਟਰ ਪਿੱਛੇ ਕੀ ਕਰਦਾ ਸੀ? ਮੂਹਰੇ ਹੋ ਕੇ ਬਣਾਉਣੀ ਸੀ। ਆਪਣੇ ਵਾਲਾ ਮਨੀਟਰ ਕਿੱਥੇ ਨਾਲੇ?
ਕੋਰਸ।
ਉਹਦਾ ਕਰਾਟ ਤੇ ਕਬਾੜ ਚ ਵੇਚ।
ਤੂੰ ਪਹਿਲਾਂ ਖੂਹ ਪੱਟ ਕੇ ਮਨੀਟਰ ਲਿਆਂਦਾ ਯਾਰ, ਹੁਣ ਤੂੰ ਘਰਾਟ ਤੇ ਵੇਚਿਆ ਕਿੰਨੇ ਦਾ ਵੇਚਿਆ?
ਯਾਰ ਮਨੀਟਰ ਹੀ ਹੈਗਾ, ਤੈਨੂੰ ਮੈਂ ਸਕੂਲ ਚੋਂ ਚੁਕਾ ਦੂੰਗਾ ਯਾਰ ਇੱਕ।
ਉਹ ਮਨੀਟਰ ਜਵਾਕ ਨਹੀਂ ਚੱਕਣਾ ਜਿਹਨੇ ਪੱਟਾ।
ਹਾਂ, ਕੰਪਿਊਟਰ ਲੈਬ ਚ ਕੰਪਿਊਟਰ ਲੈਬ ਚ ਚੁਕਾ ਦੂੰ।
ਕੰਪਿਊਟਰ, ਕੰਪਿਊਟਰ।
ਦੋ ਟਾਈਪ ਦੇ ਹੁੰਦੇ ਆ ਮੈਨੂੰ।
ਬਾਈ ਯਾਰ ਹੱਥ ਬੰਨੇ ਯਾਰ, ਤੂੰ ਸਾਨੂੰ ਯਾਰ ਪੈਸੇ ਵਾਪਸ ਕਰ ਜਾਂ ਤਾਂ ਸਾਈਨ ਨਾ ਹੋਇਆ ਕਰ।
ਯਾਰ ਕੀ ਹੋ ਗਿਆ ਯਾਰ।
ਪੈਸੇ ਕਹਿੰਦਾ ਮੈਂ।
ਹਾਂ ਹੈਲੋ, ਆ ਗਿਆ ਸਮਾਨ।
ਕਿਹੜਾ ਸਮਾਨ ਆ?
ਟਿਕਟਾਂ ਵੜ ਗਿਆ ਦਾਰੂ ਹੋਈ ਪਈ ਆ।
ਚਾਬੀ ਵੀ ਦੇ ਗਈ ਬਾਈ ਕਿੱਥੇ।
ਕਹਿੰਦਾ ਯਾਰ ਇਹ ਜਾਵੇ ਕੋਈ ਡਾਇਰੈਕਟਰ ਫਿਰ ਵੀ ਉਧਰ ਬਣੀ ਜਾਵੇ, ਸਾਰੇ ਪੈਸੇ ਨੂੰ ਨਸ਼ਾ ਕਰ,
ਸਾਰੇ ਸਾਰੇ ਫਿਲਮ ਦਾ ਨਸ਼ਾ ਕਰ ਜੇ ਮੈਂ ਯਾਰ। ਉਹ ਬਣਾ ਰਿਹਾ ਹੋਵੇ ਨਸ਼ਿਆਂ ਤੇ ਫਿਲਮ ਵੀ ਨਾ ਨਸ਼ੇ ਨਾ ਕਰੋ।
ਆਪ ਨਸ਼ਾ ਕਰੀ ਜਾਵੇ।
ਨਸ਼ਾ ਨਾ ਕਰੋ।
ਫਿਲਮ ਦਾ ਟਾਈਟਲ ਆ ਨਸ਼ਾ ਛੱਡੋ ਕੋਹੜ ਪੱਟੋ, ਸੈੱਟ ਤੇ ਡੱਕ ਕੇ ਆਉਂਦਾ ਹੋਵੇ।
ਮੈਸੇਜ ਹੋਰ ਹੋਵੇ।
ਫੋਨ ਵੀ ਆਉਂਦਾ ਵੇ, ਭਾਜੀ ਦਾਰੂ ਆ ਗਈ ਅੱਜ ਲੈ ਜਾਓ,
ਦਾਰੂ ਆ ਗਈ।
ਹਾਂ, ਉਹ ਤੁਸੀਂ ਉਹ ਸੀਨ ਲਾਓ ਯਾਰ, ਤੁਸੀਂ ਉਹ ਸੀਨ ਲਾਓ ਜਿੱਥੇ ਸਰਪੰਚ ਲੈਕਚਰ ਦਿੰਦਾ ਵੀ ਨਸ਼ੇ ਨਾ ਕਰੋ।
ਭਾਜੀ ਸਿਗਰਟ ਆ ਗਈਆਂ।
ਹਾਂ ਹਾਂ, ਬਾਕੀ ਮੈਂ ਆਉਣਾ ਕੋਈ ਨਾ ਸਮਾਨ ਲੈ ਕੇ।
ਸਹੀ ਆ।
ਵਧੀਆ ਰੇਂਜ ਰੋਵਰ ਤੇ ਆਇਆ ਹੋਵੇ ਡਾਇਰੈਕਟਰ, ਸਾਰਾ ਰੇਂਜ ਰੋਵਰ ਵੀ ਸੈੱਟ ਦੇ ਵਿੱਚ, ਸਕੂਟਰੀ ਲੈ ਕੇ
ਲਾਸਟ ਤੇ ਚੜ ਕੇ ਆਵੇ ਬਾਈ, ਸੈੱਟ ਤੇ ਜਾਣਾ ਉਹ ਤੇ ਫਿਲਮ ਨਹੀਂ ਚੱਲਦੀ ਆ, ਲੈ ਚੱਲੇਗਾ ਘਰਾਟ ਤੇ ਹੀ ਚੱਲਦੀ ਆ।
ਮੈਂ ਹੀ ਡਾਇਰੈਕਟਰ।
ਫਿਲਮ ਵਾਲੇ ਆ, ਫਿਲਮ ਵਾਲੇ ਜਾਣਦਾ ਨਹੀਂ।
ਐਂਡ ਤੇ ਜਦੋਂ ਐਂਡ ਜਦੋਂ ਆਪ ਵੀ ਟੀਕਾ ਲਾ ਕੇ ਮਰ ਜੇ।
ਸਹੀ ਆ।
ਉਧਰ ਮਨੀਟਰ ਲਵੇ ਪਿਆ ਹੋਵੇ।
ਫਲੈਸ਼ਬੈਕ ਚੱਲ ਰਹੀ ਹੋਵੇ, ਨਸ਼ਾ ਨਾ ਛੱਡੋ।
ਉਹ ਕਹੇ ਯਾਰ ਕੱਟ ਕਹੀ ਨੇ ਕਿਸੇ ਨੇ ਵੀ ਕੱਟ ਵਾਲਾ ਤਾਂ ਅੱਧੇ ਘੰਟੇ ਦਾ ਮਰਿਆ ਪਿਆ।
ਕੱਟਣ ਦਾ ਐਂ ਚੱਕਿਆ, ਕੱਟਣ ਦਾ ਕੱਟ ਹੋ ਗਿਆ ਉੱਥੇ
ਉਹ ਯਾਰ ਆਈਡੀਆ ਸੋਹਣਾ ਹੈ ਨਾ ਯਾਰ, ਨਸ਼ੇ ਦੇ ਆਪ ਬਣਾਉਂਦਾ ਹੋਵੇ ਫਿਲਮਾਂ ਹਨਾ।
ਫੁੱਲ। ਨਹੀਂ, ਆਹੀ ਰੱਖਾਂਗੇ, ਨਸ਼ੇ ਦਾ ਟਾਈਟਲ ਹੋਊਗਾ ਫਿਲਮ ਦਾ, ਨਸ਼ੇ ਛੱਡੋ ਕੋਹੜ ਵੱਢੋ।
ਨਸ਼ੇ ਛੱਡੋ।
ਹਾਂ, ਪਹਿਲਾਂ ਪੂਰਾ ਉਹ ਹੋਵੇ ਵੀ ਮੈਂ ਸਾਰੇ ਭਾਜੀ ਜਦੋਂ ਫਿਲਮ ਆ ਗਈ ਨਾ, ਸਾਰੇ ਪੰਜਾਬ 'ਚ ਨਸ਼ਾ ਬੰਦ ਹੋ ਜਾਊਗਾ, ਏਦਾਂ ਦਾ ਕੋਈ ਹੈ ਨਹੀਂਗਾ ਜਿਹੜਾ ਨਸ਼ਾ।
ਵੀ ਆਪ ਸਿਸਟਮ ਹੋਰ ਚੱਲੇ ਹਨਾ। ਸਹੀ ਹੈ।
ਕਾਹਨੂੰ ਆਇਆ ਕਰੇ 10 ਵਜੇ ਸਾਰੇ ਇੱਕ ਉਹਨੂੰ ਆਰਟਿਸਟਾਂ ਨੂੰ ਵੀ ਤੁਸੀਂ ਆਹ ਸੀਨ ਪੜ੍ਹ ਲਿਆ ਜਾਂ ਨਹੀਂ?
ਹੂੰ ਹੂੰ।
ਉਹ ਇੱਕ ਸੀਨ ਤਾਂ ਫਿਰ ਕਰ ਲਾਂਗੇ, ਲਾ ਲੈਣੇ ਸੀਨ ਤਾਂ ਕਰ ਲਾਂਗੇ
ਮਾੜਾ ਜਿਹਾ ਸਮਾਨ ਲਾਇਆ, ਸਮਾਨ ਲਾਇਆ ਮੈਂ।
ਪੂਰਾ ਡਿਪਰੈਸ਼ਨ 'ਚ ਬੈਠਾ ਰਿਹਾ ਕਰੇ ਹਨਾ।
ਭਾਜੀ, ਸੀਨ ਤਾਂ ਭਾਜੀ ਕਰ ਲਾਂਗੇ, ਕੋਈ ਗੱਲ ਨਹੀਂ।
ਜਿਵੇਂ ਨੇ ਕਿਹਾ ਨੀ ਵੀ ਸਮਾਨ ਆ ਗਿਆ।
ਉਹ ਯਾਰ ਖਰਚਾ ਫਿਲਮ ਫਿਲਮ ਕਰੀ ਜਾਂਦਾ।
ਐ ਵੀ ਕੱਟ ਕੱਟ ਦੇ ਵੀ ਨਹੀਂ ਕਹਿੰਦਾ ਵੀ ਕੱਟ ਨਾ ਦਾਰੂ ਓ।
ਨਹੀਂ,
ਪੈਗ ਰਹਿ ਗਿਆ ਇੱਕ।
ਵੀ ਐਂ ਜਦੋਂ ਇੱਥੇ ਕੱਟ ਕਹੂਗਾ, ਹੱਥ 'ਚ ਦਾਰੂ ਦੀ ਬੋਤਲ ਆ, ਕੱਟ ਮੈਂ ਆ ਗਿਆ ਓਏ,
ਮੈਂਸ਼ਨ ਜ਼ਰੂਰੀ ਆ ਵਿੱਚ।
ਆ ਪਾਈ, ਉਹ ਪਾਈ ਪਕੌੜੀਆਂ ਨਹੀਂ ਪਕੌੜੀਆਂ
ਹੱਥ 'ਚ ਦਾਰੂ ਦੀ ਬੋਤਲ ਆ, ਕੱਟ ਆ ਬੋਤਲ ਫੜੀ ਹੋਵੇ। ਓਏ ਅਗਰ ਜ਼ਿਆਦਾ ਆਪਾਂ ਕਾਲਜ 'ਚ ਕਰਦੇ ਹੁੰਦੇ ਸੀਗੇ, ਹੱਸਦੇ ਹੁੰਦੇ ਸੀਗੇ ਹਨਾ
ਆ ਚੀਜ਼ਾਂ ਐ ਚੀਜ਼ਾਂ ਹੀ ਹਨਾ।
ਵੀਡੀਓ 'ਚ।
ਨੱਚ।
ਚੰਦ ਕਰ ਸੋਹਣੀਏ ਅੱਖ ਦੇ ਇਸ਼ਾਰੇ ਐ ਤਾਂ ਮਾਰ ਲੇਂਗੀ, ਆ ਜਾ।
ਮੈਨੂੰ ਨੱਚਣਾ ਨਹੀਂ ਆਉਂਦਾ।
ਕਰੇ ਹੁੱਡੂ ਹੁੱਡੂ ਚੱਤ ਖੰਭ ਲਾ ਲਵਾਂ, ਪਾਵਾਂ ਤੇਰੇ ਵੇ ਗਲੇ ਦੇ ਵਿੱਚ ਪਾ ਲਵਾਂ। ਹੁੱਡੂ ਹੁੱਡੂ ਚੱਤ ਖੰਭ ਲਾ ਲਵਾਂ, ਪਾਵਾਂ ਤੇਰੇ ਵੇ ਗਲੇ ਦੇ ਵਿੱਚ ਪਾ ਲਵਾਂ।
ਨਹੀਂ,
ਰੱਖ ਦੇ, ਰੱਖ
ਮੈਂ ਤੇਰੇ ਵੇ ਗਲੇ ਦੇ ਵਿੱਚ।
ਇਹਦਾ ਕੋੜ ਤਾਂ।
ਦੇ, ਰੱਖ ਦੇ, ਓਏ ਓਏ ਕਰੋ, ਰੱਖ ਖੜੇ ਹਲੇ ਜਦੋਂ ਮੈਂ ਕਹੂੰਗਾ ਰੱਖ ਦੇ, ਰੱਖ ਦੇ,
ਗੁਰੂ।
ਓਏ
ਦੇ ਦੂੰ ਪੇਮੈਂਟ ਹੱਥ ਨੇ ਦੇਖੂਗਾ, ਐ ਕਹੂੰਗਾ ਓਏ ਓਏ ਕਹਿਣਾ, ਦੋ ਵਾਰ ਕਹਿਣਾ ਚੰਗਾ, ਫਿਰ ਤੈਨੂੰ ਪ੍ਰੋਗਰਾਮਾਂ ਤੇ ਲੈ ਕੇ ਜਾਇਆ ਕਰੂੰ।
ਕਿੱਥੇ ਫਾਈਨਲ ਹੋਊਗਾ ਭੈਣ ਚੋਦ, ਤੈਨੂੰ ਕੰਮ ਦਿੱਤਾ ਮੇਰੇ ਦੋਸਤ ਨੇ, ਤੂੰ ਹੋਰ ਹੀ ਗੱਲਾਂ ਯਾਰ ਬਾਈ, ਐ ਥੋੜੀ ਹੁੰਦਾ।
ਰੱਖ ਦੇ, ਰੱਖ ਦੇ,
ਤੈਨੂੰ ਹੋਰ ਕੰਮ
ਓਏ ਓਏ
ਬੋਲੀ ਨਹੀਂ
ਸਮਝ ਨਹੀਂ ਆਈ।
ਯਾਰ, ਪੇਮੈਂਟ ਨਹੀਂ ਹੈਗਾ ਬਸ, ਪਰ ਪੇਮੈਂਟ ਦੀ ਬਸ
ਮੈਂ ਕੱਢ ਦੇ, ਮੈਂ ਉਹ ਚੋਂ ਕੱਢ ਕੇ ਦਿੰਦਾ ਬੈਗ ਜੇ ਚੋਂ।
ਛੇਤੀ ਦੇ ਦੇ ਯਾਰ, ਛੇਤੀ ਦੇ।
ਕਿੰਨੇ ਦੇ ਦਿੰਦੇ?
ਬਸ ਆ ਦੇ ਦੇ। ਹੁਣ ਬੋਲ ਦੇਂਗੀ, ਫੜਾ ਦੇ, ਖੜ ਜਾ ਯਾਰ।
ਇੱਧਰ ਜੀ। ਉਹ ਮੈਂ ਜੀ ਫਿਰ
ਇਹ ਵਧੀਆ ਬੋਲਦੇ, ਇਹਨੂੰ ਇੱਕ ਦੇ ਪਹਿਲਾਂ ਚੱਲ, ਇਹਨੂੰ ਦੋ ਦੇ ਦੇ ਇਹਨੂੰ।
ਇਹ ਨਾ ਨਾ ਨਾ, ਕਿਉਂ ਕਰ 2 15 2000 ਹੋਰ ਦੇ, ਹੋਰ ਦੇ।
ਚੱਲ
ਉਹ ਪਹਿਲਾਂ ਗਾਉ ਤਾਂ ਸਹੀ ਸਾਹਿਬ ਨਾਲ।
ਰੱਖ ਦੇ, ਰੱਖ ਦੇ,
ਚਲੋ ਹੱਥ ਨੇ ਗੱਲ ਕਰਦੇ ਆ।
ਓਏ ਓਏ
ਹੋਰ ਚਾਹੀਦਾ ਥੋੜੀ।
ਤੇਰੀ ਇਹਨੂੰ ਹੋਰ ਦੇ ਯਾਰ।
500 ਰੁਪਏ ਦਿੰਦੇ ਜੀ ਕੱਲਾ ਮੈਂ।
ਚੱਲ ਹੁਣ ਕਹਿੰਦੇ ਰੱਖ ਲੈ, ਰੱਖ ਲੈ, ਓਏ ਓਏ
ਹੋਏ। ਹੋਰ ਚਾਹੀਦਾ ਜੇ।
ਆਹ ਗਲਤ ਕਿਹਾ ਜੀ, ਆਹ ਟੁੱਟੇ ਹੋਏ ਦੇ ਦਿੰਦੇ ਜੀ 200 ਹੀ ਘੱਟ।
ਆ 200 ਯਾਰ, ਅੱਧਾ ਕੁ ਬੋਲ ਪਾ, ਅੱਧਾ ਕੁ ਬੋਲ ਪਾ, ਖੜ ਜਾ। ਰੱਖ ਦੇ, ਰੱਖ ਦੇ,
ਹੋਏ ਬਸ।
ਓਏ ਹੋਏ
ਓਏ ਦੋ ਵਾਰ ਕਹਿਣਾ ਪੈਣਾ।
ਫਿਰ ਇੱਕ ਹੋਰ ਚਾਹੀਦਾ।
ਓ ਯਾਰ ਇੱਕ ਮਿੰਟ, ਤੂੰ ਅੱਧਾ ਦਿਨ ਹੋਏ ਹੋਏ ਕਰੀ ਜਾ, ਤੂੰ ਹੋਏ ਹੋਏ ਕਰੀ ਜਾ।
ਕਾਪੀ ਹੋਊਗਾ, ਕਾਪੀ ਫੜਾਈ ਜਾਓ ਜੀ। ਆਹ ਫੜੋ, ਐ ਮਾੜਾ ਆ ਚੱਕੋ ਕੁਛ, ਆ ਚੱਕੋ, ਬਾਕੀ ਆ ਸਾਡੇ ਤੇਲ ਖਰਚੇ ਨੂੰ ਜਿਹੜੀ ਆਪਣੀ ਗੱਡੀ 'ਚ ਤੇਲ ਪਊ।
ਹਾਂ, ਆਪਣੀ ਐਂਡੈਵਰ ਤੇ ਤੇਲ ਪਾਉਣਾ।
ਚਲੋ
ਚੱਲ
ਹਾਂ ਜੀ ਹਾਂ।
ਚਲੋ।
ਰੱਖ ਦੇ, ਰੱਖ ਦੇ।
ਹੋਏ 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 ਹੋਏ, ਜ਼ਿਆਦਾ ਹੋਏ।
ਆਏ।
ਉਹ ਘਟਾਓ, ਘਟਾਓ, ਕੁਛ ਨਹੀਂ ਹੁੰਦਾ, ਤੂੰ ਮੈਨੂੰ ਆ ਫੜਾ ਯਾਰ।
ਆ ਮੋੜੋ ਜੀ, ਆਪਣੀ ਡਰਾਈਵਰ ਚ ਤੇਲ ਨਹੀਂ ਪੂਰਾ ਹੋਇਆ। ਕੱਲ ਨੂੰ ਅਗਲੀ
ਤੁਸੀਂ ਹੁਣ ਐ ਕਰ ਲੋ ਓਏ ਓਏ।
ਖਾੜਾ ਨਿਬੜਨ ਤੋਂ ਬਾਅਦ ਆ ਪੈਸੇ ਮੋੜੋ ਜੀ ਸਾਡੇ।
ਚੱਲ ਆ ਜਾ, ਆਪਾਂ ਕਰਦੇ ਆਂ ਯਾਰ ਗੱਲ ਤਾਂ ਬੋਲ ਯਾਰ। ਅਸੀਂ ਤੁਹਾਨੂੰ ਇੱਕ ਚੀਜ਼ ਕਹਿਣਾ ਚਾਹੁੰਦੇ ਹਾਂ ਕਿ ਦੇਖੋ, ਬਹੁਤ ਜ਼ਿਆਦਾ ਠੰਡ ਹੋ ਰਹੀ ਹੈ। ਤੁਸੀਂ ਓਏ ਖੜ ਜਾ ਯਾਰ, ਲੈ, ਚੁੱਕੀ ਚੁੱਕੀ ਚਾਕੀ ਗਈ ਯਾਨੀ ਭੁੱਕੀ ਪਾਕੀ ਨਹੀਂ।
ਚੁੱਕ ਚੁੱਕ ਪੈ ਗਈ, ਚੁੱਕ ਚੁੱਕ ਪੈ ਗਈ।
ਹਾਂ, ਚੁੱਕ। ਦੇਖੋ, ਠੰਡ ਬਹੁਤ ਹੋ ਰਹੀ ਹੈ, ਆਪਦਾ ਪਰਿਵਾਰ ਨੂੰ ਰਜਾਈ 'ਚ ਹੀ ਰੱਖੋ, ਉਹ ਪਰਿਵਾਰ ਨਾ ਸਮਝਿਓ, ਆਪਣੇ ਸਾਰੇ ਬੱਚਿਆਂ ਨੂੰ।
ਆ ਬਲੈਕੀ ਦਾ ਫੋਨ ਆ ਰਿਹਾ।
ਓਏ ਹੈਲੋ ਯਾਰ।
ਅੱਛਾ, ਉਹ ਸਕੀਮ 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 ਕਹੇ ਜੀ, ਸਕੀਮ।
ਦੇਖੋ, ਆਪਣੇ ਸਾਰੇ ਪਰਿਵਾਰ ਨੂੰ, ਬੱਚਿਆਂ ਨੂੰ, ਮਾਤਾ ਨੂੰ, ਪਿਤਾ ਨੂੰ, ਸਾਰਿਆਂ ਨੂੰ ਰਜਾਈ 'ਚ ਰੱਖੋ, ਘਰ ਦੇ ਵਿੱਚ ਅੰਦਰ ਬੰਦ ਕਰਕੇ ਰੱਖੋ, ਤਾਂ ਜੋ ਕਿ ਠੰਡ ਹੈ ਜਿਹੜੀ ਉਹ ਤੁਹਾਨੂੰ ਲੱਗੇ ਨਾ। ਠੰਡ ਤੋਂ ਲਿਪਸਿੰਗ ਨਾ ਪੜ ਲੈਣ ਇਧਰ ਲੋਕ।
ਆ ਜੀ, ਮੈਂ ਇੱਕ ਮਿੰਟ, ਇੱਕ ਮਿੰਟ।
ਠੰਡ ਤੋਂ ਬਚਣ ਖਾਤਰ ਤੁਸੀਂ ਦੋ ਚੀਜ਼ਾਂ ਦਾ ਉਪਯੋਗ ਕਰ ਸਕਦੇ ਹੋ, ਵੱਡੀ ਇਲਾਇਚੀ, ਚਹਾਰੇ ਤੇ ਰਜਾਈ। ਇਹ ਚਾਰ ਪੰਜ ਚੀਜ਼ਾਂ।
ਬਾਈ, ਤੇਰੇ ਜਿਹੜੀ ਪਜਾਮੇ ਬਾਰੇ ਹੋ ਰਿਹਾ ਕੱਪੜਿਆਂ ਤੋਂ।
ਲੈ ਵੀ ਪਤਾ ਲੱਗ ਜੂਗਾ ਅੱਜ ਕੁੜੀਏ।
ਬਈ ਮੈਂ ਤਾਂ ਨਾ ਕਦੇ ਚੜਾਈਆਂ ਨੇ ਚੂੜੀਆਂ, ਨਾ ਮੈਨੂੰ ਆਉਂਦੀਆਂ ਨੇ।
ਨਾ ਕਦੇ ਤਾਰੀਆਂ ਨੇ, ਨਾ ਕਦੇ ਚੜਾਈਆਂ ਨੇ।
ਮੈਂ ਤਾਂ ਚੂੜਾ ਪਾਉਣੀ ਹੁੰਦੀ ਜਿੱਦੇ ਕਿਤੇ ਪਾਇਆ ਨਹੀਂ ਪਾਉਣਾ।
ਚੂੜਾ ਪਾਈਏ।
ਚੂੜਾ ਪਾਓ।
ਬਖਤਿਆਰੋ ਰਹਿਣ ਦੇ, ਚੂੜੀ ਨਾ ਭੰਨ।
ਇੱਕ ਇੱਕ ਕੱਢ, ਇੱਕ ਇੱਕ ਕੱਢ, ਇੱਕ ਇੱਕ।
ਜੋੜਾ ਨਿਕਲਦਾ ਹੁੰਦਾ, ਇੱਕ ਨਹੀਂ ਨਿਕਲਦੀ ਹੁੰਦੀ।
ਚੂੜੀ ਐ ਨਹੀਂ ਕੱਢਦੇ।
ਬਣਜਾਰ ਨੇ ਰਹੀ ਹੈ।
ਐਂ ਕੱਢਦੇ ਹੁੰਦੇ ਨੇ, ਹਾਂ।
ਛੱਡੀ ਮਾਸੀ।
ਐ ਹੱਥ ਦੱਬ ਕੇ ਚੂੜੀ ਕੱਢ ਦੇ।
ਐਂ ਚੂੜੀ ਕੱਢ।
ਦੱਬ ਕੇ ਚੜਦੇ ਨੇ, ਦੱਬ ਕੇ ਕੱਢਦੇ ਨੇ।
ਬਣਜਾਰਨ।
ਵਣਜਾਰਨ।
ਇਹ ਲੈ ਵੀ ਜੇ ਤੂੰ ਕੱਢਤੀ ਹਾਂ।
ਪਾਸ ਹੈ।
ਇਹ ਇੱਥੇ
ਕਿਲੋ ਮੂੰਗਫਲੀ ਫਰੀ ਆ ਤੈਨੂੰ।
ਤੈਨੂੰ ਅੱਜ ਵਾਲੇ ਮੇਰੇ ਸਾਰੇ ਪੈਸੇ ਵੀਡੀਓ ਵਾਲੇ ਪਰਸੈਂਟ।
ਨਾ ਬਸ, ਮੈਨੂੰ ਤਾਂ ਚਾਹੀਦੇ ਨਹੀਂ ਆ ਗਾਠਾ ਤੇਰੀ ਮਾਂ ਦੇ ਤੇ ਹੱਥ ਚ ਵੱਜੂਗੀ।
ਦੇਖ ਲੈ, ਨਾਲੇ ਉਹ ਕਰੂ, ਕੱਢੂ ਨਹੀਂ ਮੰਮੀ ਆਪੀ।
ਆਪਦੇ ਹੱਥ ਨਾਲ ਤਾਂ ਨਿਕਲ ਜਾਂਦੀ ਆ।
ਮਾਸੀ ਰਹਿ, ਮੈਂ ਪੰਗਾ ਨਾ ਲੈ।
ਉਹ ਲੋਸ਼ਨ ਲਾ, ਹੋਰ ਲੋਸ਼ਨ ਲਾ, ਲੋਸ਼ਨ ਲਾ, ਲੋਸ਼ਨ।
ਫਿਰ ਤਾਂ ਜਮੇ ਨਹੀਂ ਨਿਕਲਣੀ ਆ।
ਨਹੀਂ, ਲੋਸ਼ਨ ਲਾ ਮੈਂ ਲੋਸ਼ਨ।
ਲੋਸ਼ਨ ਨਾਲ ਤਾਂ ਬਸ।
ਭੰਨ ਨਾ ਮਾਸੀ।
ਬਾਈ ਨਿਕਲਦੀ ਜਸ।
ਉਹ ਨਿਕਲਦੀ ਨਹੀਂ।
ਸੋ ਜਾਈ।
ਹੋ ਜਾ ਰਹੀ ਹੱਥ ਨੂੰ।
ਪਾ ਕੇ ਮਿਲਈਆਂ ਤਾਂ ਯਾਰ ਇਹ।
ਬੇ ਇਹਦਾ 6 ਮਹੀਨੇ ਹੋ ਗਏ ਪਾਈਆਂ ਨੂੰ।
ਤਾਂ ਮਾਸੀ ਤੋੜ ਕੇ ਕੱਢ ਦੇ, ਵਹਿਮ ਨਹੀਂ ਕਰੀਦਾ ਹੁੰਦਾ।
ਦਾੜੀ ਤੇ ਲਾ ਲਾ ਓਏ, ਖੁਸ਼ਕੀ ਆ ਰਹੀ ਹੈ।
ਲੌਤੀ ਲਾਉਂਗਾ। ਹਾਏ ਵੇ।
ਅਸੀਂ ਤੰਗ ਕਰਨੀ ਆ ਤੈਨੂੰ, ਤੰਗ ਕਰਨਗੀਆਂ।
ਅੱਛੇ ਆਪ ਬਤਾਓ।
ਸੋ ਜਾ ਰਹੇ ਬਾਹਰ ਨੂੰ।
ਤਾਂ ਹੀ ਕਹਿਣਾ ਹੋਰ ਤੰਗ ਕਰਨਗੀਆਂ, ਉਹ ਟਾਇਟ ਹੋਈ ਜਾਂਦੀਆਂ ਨੇ। ਸੋਜਾ
ਨਾਲੇ ਹੱਥ ਨਾਲ ਲਾ ਮਾਸੀ ਇਹ ਤੇ।
ਇਹ ਵਧੀ ਜਾਊ।
ਤੜਕਾ ਲਾਤਾ।
ਓਹ।
ਅਰੇ ਪਿਆਰ ਚੈੱਕ ਕਰੀਏ, ਲੈ ਮੇਰੇ ਤੇ ਮਿੱਤੀ ਦਾ ਪਿਆਰ ਚੈੱਕ ਕਰੀਏ ਓਏ।
ਹਾਂ, ਪਹਿਲਾਂ ਕਰਿਆ ਕਰ।
ਐਂ ਕਰ ਦਿੰਦੇ ਸੀ ਇਹ।
ਆ ਦੇਖੀ ਕਿੰਨੀ ਵਾਰ ਸੁੱਜ ਗਈ, ਦੇਖੀ।
ਮੈਨੂੰ ਮੈਂ ਵੀ ਬਲੌਗ।
ਹਾਂ, ਲੈ ਬਣਾ ਲੈ।
ਖੜ ਜਾ ਇੱਕ ਮਿੰਟ।
ਆ ਦੇਖੀ ਆ ਬਾਂਹ ਤੇ ਆ ਬਾਂਹ।
ਮੇਰੇ ਤੇ ਮਿੱਤੀ ਦਾ ਪਿਆਰ, ਜੇ ਤਾਂ ਬਈ ਡਲੇ ਆ ਗਏ, ਜੇ ਤਾਂ ਡਲੇ ਆ ਗਏ ਆਪ ਵੀ ਬਣਾਉਣਗੇ। ਲੈ ਵੀ ਆ ਜਾਓ।
ਕੀ ਕਰਦਾ ਤੇ ਚੂੜੀ ਨਾਲ?
ਮੈਂ ਬਈ ਆਪਦਾ ਦੀ ਵੀ ਕਿਰਚ ਦਾ ਪਿਆਰ ਚੈੱਕ ਕਰਦਾਗਾ।
ਕਰ।
ਆਵੇ ਕਿਰਚ ਤੇ ਆਪਦਾ ਪਿਆਰ ਚੈੱਕ ਕਰ ਰਿਹਾ, ਜੇ ਤਾਂ ਡਲੇ ਆ ਗਏ ਫਿਰ ਤਾਂ ਤੂੰ ਮੈਨੂੰ ਪਿਆਰ ਕਰਦੀ ਨਹੀਂ, ਜੇ ਡਲੇ ਨਾ ਆਏ ਫਿਰ ਤੂੰ
ਬਰੀਕ ਬਰੀਕ ਆਇਆ।
ਬੈੱਡ ਤੋਂ ਕਿਸੇ ਨੇ ਲੋਈ ਚੱਕੀ ਹੈ?
ਨਾ ਬਈ।
ਤੇਰਾ ਭਾਈ ਨਾ ਲੈ ਗਿਆ ਹੋਵੇ।
ਯਾਰ, ਉਹਨੂੰ ਆਹ ਲੋਈ ਨਹੀਂ ਤੀ ਯਾਰ।
ਉਹ ਇੱਕ ਵੀ ਡਲਾ ਨਹੀਂ ਆਇਆ ਓਏ, ਕਿਆ ਬਾਤ ਹੈ ਬਾਬੇ, ਉਹ ਇੱਕ ਵੀ ਡਲਾ ਨਹੀਂ ਆਇਆ।
ਓ ਯਾਰ, ਇਹਨੂੰ ਛੱਡ ਯਾਰ।
ਖੜ ਜਾ ਹੁਣ, ਇਹਦਾ ਤੇ ਉਹਦਾ।
ਉਹ ਖੜ ਜਾ, ਇਹਨੂੰ ਤਾਂ ਛੱਡੋ ਯਾਰ, ਮੇਰੀ ਗੱਲ ਤਾਂ ਸੁਣ ਲਓ।
ਇਹਦਾ ਤੇ ਲੋਈ ਕਿਹਦੀ ਹੈ?
ਉਹਦਾ ਨਾਮ ਤਾਂ ਦੱਸ ਦੇ।
ਆਹ ਲੋਈ ਕਿਹਦੀ ਆ? ਮੈਂ ਤਾਂ ਆਪ ਪੁੱਛ ਰਿਹਾ।
ਹਾਈਟ ਚ ਹੈ।
ਤੇਰਾ ਭਰਾ ਨਾ ਛੱਡ ਗਿਆ।
ਆ ਗਏ ਬਈ ਇੱਧਰ।
ਇਹ ਮੈਨੂੰ ਲੱਗਦਾ ਬਈ ਇਹਦੇ ਵੀ ਨਹੀਂ ਆਇਆ ਓਏ। ਤੇਰਾ ਤੇ ਤੇਰੇ ਘਰ ਵਾਲੇ ਦਾ।
ਹਰਵਿੰਦਰ ਨਾ ਲੈ ਆਇਆ।
ਐ ਤੂੰ ਵੱਡੀ ਚੂੜੀ ਚੱਕ ਬਈ, ਆ ਤਾਂ ਟੋਟਾ।
ਯਾਰ, ਮੇਰਾ ਫੋਨ ਨਹੀਂ ਚੱਕ, ਉਧਰ ਲੋਈ ਉਧਰ ਰੱਖਿਆ ਯਾਰ। ਮੇਰੇ ਦੂਜੀ ਲੋਈ ਲਈ ਸੀ ਸੀਨ ਚ ਯਾਰ, ਜਿਹੜੀ ਉਹ ਬਦਲਤੀ।
ਛੱਡ ਤਾਂ ਡਲੀ
ਮੈਂ ਲੋਈ ਤਾਂ ਉਹਦੇ ਨਾਲ ਦੀ ਹੋਰ ਲੈਣੀ ਆ, ਦਿਖਾ।
ਨਹੀਂ ਮਾਸੀ, ਉਹ ਦੂਜੀ ਰੰਗੇ ਹੋਰ ਸੀ।
ਸਾਰਿਆਂ ਦੀ ਅੱਜ।
ਚੂੜੀਆਂ ਪੱਕੀਆਂ ਨੇ।
ਮੇਰਾ ਤੇ ਮੰਮੀ ਦਾ ਨਾ, ਮੇਰਾ ਵਿਆਹ ਆਪਣੇ ਮੰਮੀ ਦਾ।
ਸਾਡੇ ਤਾਂ ਡਲੀ ਆਉਣਗੇ।
ਡਲੇ ਵਾਲਾ ਵੱਧ ਹੁੰਦਾ ਕਿ ਘੱਟ ਹੁੰਦਾ?
ਘੱਟ ਹੁੰਦਾ।
ਉਹ ਕੀ ਹੋ ਰਿਹਾ ਜੋ ਇਹ?
ਐ ਮੈਂ ਥੋੜੀ ਐ ਮੈਂ ਥੋੜੀ ਕਰ ਦਿੰਦਾ, ਐ ਤੋੜਦੇ ਹੁੰਦੇ ਨੇ। ਤੂੰ ਤਾਂ ਦਾਬ ਦੇ ਦਿੰਦਾ ਚੂੜੀ ਤੇ।
ਹਾਂ ਮਾਸੀ, ਤੂੰ ਦੱਸ।
ਤੜਕ ਦੇਣੇ ਤੋੜਦੇ ਹੁੰਦੇ।
ਐ ਤੋੜਦੇ ਹੁੰਦੇ ਨੇ।
ਅੱਛਾ।
ਤੂੰ ਤਾਂ ਐ ਦਾਬ ਦੇ ਦਿੰਦਾ, ਦਾਬ ਦੇ ਕੇ ਤੋੜ।
ਹੱਥ ਦੇ ਦੇ ਮਾਸੀ, ਦਾਬ ਦੇ ਕੇ ਟੁੱਟੂ ਚੂੜੀ।
ਚੱਲ ਮੇਰਾ ਤੇ ਉਹਦਾ।
ਦਾਬ ਨੇ, ਹਾਂ, ਦਾਬ ਦੇ।
ਫਿਰ ਇਹ ਹੱਥ ਤਾਂ ਕਰ, ਫਿਰ ਐ ਪਤਾ
ਐ ਨਹੀਂ, ਹੱਥ ਤੇ ਧਰ ਕੇ ਉਮੀ ਕਰੋ, ਉਮੀ ਉਮੀ ਬਈ ਸਾਡੇ ਅੱਛਾ ਆਪਦੇ ਹੋਰ ਕਿਵੇਂ ਸਾਡੇ।
ਨਾ ਬਈ ਹੈ, ਪਰ ਮੈਂ ਤਾਂ ਵੱਡੀ ਚੱਕਣੀ ਦੀ ਗਲਤ ਚੱਕ ਲਈ।
ਨਾ ਨਾ, ਟੁੱਟੂ ਵਿਚਾਰਾ ਇਹਦੀ।
ਆਹ, ਦੇਖਿਆ, ਐ ਦੇਖਿਆ ਇਹਨੇ, ਐ ਦੇਖਿਆ ਫਿਰ ਉੱਠ ਕੇ।
ਜਵਾਕਾਂ ਵਾਲੀਆਂ ਗੱਲਾਂ ਨੇ।
ਹੁਣ ਕਿੱਧਰ ਰਹਿ ਗਿਆ ਬਈ?
ਇਹਦਾ ਤੇ ਉਹਦਾ ਰਹਿ
ਓਏ, ਉਹ ਰੋ ਰਿਹਾ ਓਏ, ਰੀਲਾ ਤੇ ਉਹਦਾ ਦੇਖ।
ਇਹਦਾ ਤੇ ਉਹਦਾ।
ਇਹ ਉਹਦਾ ਉਹਦਾ।
ਓਏ, ਉਹ ਰੀਲਾ ਤੇ ਰੋ ਰਿਹਾ, ਉਹਦਾ ਦੇਖ।
ਹਾਂ, ਉਹਦਾ।
ਉਹ ਰੀਲਾ ਤੇ ਰੋਈ ਜਾਂਦਾ ਪਤਾ
ਠੇਕਾ ਲੈ ਲੈ ਲੋਕਾਂ ਦੇ ਪਿਆਰ ਕੱਢਣ।
ਮਹੀ ਬਾਬਾ ਬਣਾ ਰੱਖਿਆ ਜਿੰਨਾਂ ਨੇ। ਉਹ ਡਲੇ ਆ ਗਏ ਉਹ ਤੇਰੇ ਆ ਚੁੱਪ ਨੇ, ਡਲੇ ਆ ਗਏ।
ਬਸ ਰੋਣਾ ਬਣਦਾ।
ਐ ਕਰ, ਪਰਸੋਂ ਆ ਰੱਖੇ ਅੰਦਰੇ, ਦੂਜੀ ਲੋਈ ਚੱਕ ਲੈ ਜਿਹੜੀ ਇਹਦੇ ਨਾਲ ਦੀ ਆ, ਰੰਗ ਦੇ ਤੇ।
ਸਾਡੀ ਸਾਰੀ ਟੀਮ ਦਾ।
ਦੋ ਪਈਆਂ, ਦੋ ਪਈਆਂ ਨੇ, ਲਿਆ ਤੂੰ ਰੱਖ।
ਇੱਕੇ ਆ ਬਈ ਉੱਥੇ।
ਉਹ ਪਈ ਆ ਇੱਕ ਹੋਰ।
ਥੀਏਟਰ ਜੰਕਸ਼ਨ ਦਾ ਪਿਆਰ।
ਦੋ ਲੈ ਕੇ ਆਇਆ।
ਹੁਣ ਤਾਂ ਸੱਚੀ ਡਲੇ ਆਉਣਗੇ।
ਦੇਖੀ।
ਤਾਂ ਜ਼ਿਆਦੇ ਲਾ ਲਓ, ਡਲੇ ਜ਼ਿਆਦੇ ਆਉਣਗੇ ਦੁਬਾਰੇ।
ਅੰਦਰ ਹੀ ਲਗਾ ਜੀ। ਹਾਂ।
ਨਾ ਯਾਰ, ਮੈਂ ਚੂੜੀ ਉਹ ਸੋਹਣੀ ਆਈ ਯਾਰ ਤੇਰੀ।
ਬਹੁਤ ਸੋਹਣਾ, ਚੂੜੀਆਂ ਨੇ ਪੱਕੀਆਂ ਨੇ, ਪੂਰੇ ਇੱਟ ਵਰਗੀਆਂ।
ਫੈਕਟਰ।